ਜੀ, Grewal Poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਸਾਡੇ ਕੋਲੇ ਭੈਣ ਆਏ ਨੇ ਬੀਲਾ ਪਿੰਡ ਤੋਂ, ਜ਼ਿਲ੍ਹਾ ਬਰਨਾਲਾ ਜੀ ਆਪਣਾ।
ਹਾਂਜੀ ਹਾਂਜੀ।
ਤੇ ਇਹਨਾਂ ਨੇ ਸ਼ੁਰੂ ਕਰਨਾ ਹੈ ਦੇਸੀ ਪੋਲਟਰੀ ਦਾ। ਸਾਡੇ ਕੋਲੋਂ ਬਲੈਕ ਐਸਟਰਲੋਪ ਚਿਕਸ ਇਹਨਾਂ ਨੇ ਬੁੱਕ ਕਰਵਾਏ ਹੋਏ ਸੀਗੇ ਜੀ। 20 ਦਿਨ ਦੇ ਚਿਕਸ ਦਿੱਤੇ ਨੇ ਇਹਨਾਂ ਨੂੰ ਤੇ ਬਾਕੀ ਗੱਲਬਾਤ ਭੈਣ ਨਾਲ ਕਰਦੇ ਹਾਂ, ਕਿਵੇਂ ਇਹਨਾਂ ਨੂੰ ਸ਼ੌਂਕ ਹੋਇਆ, ਕਿਵੇਂ ਸਾਡੇ ਤੱਕ ਪਹੁੰਚ ਹੋਈ ਤੇ ਉਹਦੇ ਬਾਰੇ ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭੈਣੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੀ ਇੰਟਰਵਿਊ ਦੇਖੀ ਸੀਗੀ ਇੱਕ ਵਾਰੀ YouTube ਤੇ, ਤੇ ਮੈਨੂੰ ਸ਼ੌਂਕ ਤਾਂ ਪਹਿਲਾਂ ਤੋਂ ਹੀ ਸੀਗਾ ਜਾਨਵਰਾਂ ਨਾਲ ਤਾਂ, ਹਨਾ, ਰੱਖਣ ਦਾ ਸੀਗਾ।
ਠੀਕ ਹੈ ਜੀ। ਠੀਕ ਹੈ ਜੀ।
ਐ ਸੀ ਵੀ ਮੈਂ ਕੁਛ ਕਰਾਂ। ਜਦੋਂ ਮੈਂ ਦੀਦੀ ਦੀਆਂ ਵੀਡੀਓਜ਼ ਦੇਖੀਆਂ, ਤੁਹਾਡੀਆਂ ਦੇਖੀਆਂ, ਤਾਂ ਹੋਰ ਮੋਟੀਵੇਸ਼ਨ ਮਿਲਿਆ, ਹਨਾ।
ਓਕੇ।
ਵੀ ਮੈਂ ਹਸਬੈਂਡ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਚੱਲ, ਮੈਂ ਕਿਹਾ ਵੀ ਮੈਂ ਕੁਛ ਕਰਨਾ ਚਾਹੁੰਦੀ ਆ। ਤਾਂ ਬੰਦੇ ਤਾਂ ਬਹੁਤ ਮਿਲੇ ਸੀਗੇ, ਵੀ ਇਦਾਂ ਸੀਗਾ ਵੀ ਕੋਈ ਜੈਨੂਅਨ ਜਿਹਾ ਹੋਵੇ, ਹਨਾ, ਵੀ ਆਪਾਂ ਟਰਸਟ ਕਰ ਸਕੀਏ।
ਠੀਕ
ਜਦੋਂ ਮੈਂ ਵੀਰੇ ਹੋਰਾਂ ਦੀ ਵੀਡੀਓ ਦੇਖੀਆਂ, YouTube channel ਦੇਖਿਆ ਇਹਨਾਂ ਦਾ, ਤਾਂ ਟਰਸਟ ਹੋਇਆ ਮੈਨੂੰ ਵੀ ਹਾਂ, ਯਕੀਨ ਜਿਹਾ ਹੋਇਆ ਵੀ ਆਪਦੇ ਵਰਗੇ ਹੀ ਨੇ, ਹਨਾ।
ਜੀ ਜੀ।
ਤੇ ਕਿਉਂਕਿ ਇਹ 'ਚ ਚੂਚਿਆਂ ਦੇ ਵਿੱਚ ਬਹੁਤ ਫਰਾਡ ਵੀ ਬਹੁਤ ਚੱਲ ਰਿਹਾ ਹੈਗਾ।
ਹਾਂਜੀ ਹਾਂਜੀ ਭੈਣ।
ਤੇ ਤਾਂ ਕਰਕੇ ਫਿਰ ਮੈਂ ਪੇਮੈਂਟ ਕਰਤੀ ਸੀ ਵੀਰੇ ਹੋਰਾਂ ਨੂੰ, ਅੱਜ ਅਸੀਂ ਲੈਣ ਆਏ ਹੋਏ ਆਂਗੇ। ਤੇ
ਤੇ ਇੱਥੇ ਆ ਕੇ ਤੁਹਾਨੂੰ ਕਿਵੇਂ ਲੱਗਿਆ ਕੀ ਜੇ?
ਜਿੱਦਾਂ ਦਾ ਤੁਸੀਂ ਦੱਸਦੇ ਹੋ ਜਾਂ ਫੋਨ ਤੇ ਗੱਲ ਕਰਦੇ ਹੋ, ਉਦੋਂ ਮੈਨੂੰ ਜ਼ਿਆਦਾ ਹੀ ਵਧੀਆ ਲੱਗਿਆ, ਹਨਾ। ਜਿੱਦਾਂ ਆਪਦਾਪਨ ਜਾਂ ਕੋਈ ਮੈਨੂੰ ਇਦਾਂ ਲੱਗਿਆ ਹੀ ਨਹੀਂ ਵੀ ਮੈਂ ਓਪਰੇ ਥਾਂ ਤੇ ਆਈ ਹਾਂ, ਹਨਾ, ਜਾਂ ਕੁਝ ਵੀ।
ਠੀਕ ਹੈ ਜੀ।
ਖੁੱਲ੍ਹ ਕੇ ਮੈਂ ਗੱਲ ਕੀਤੀਆਂ, ਪੁੱਛੀਆਂ ਸਾਰੀਆਂ ਗੱਲਾਂ, ਮੈਨੂੰ ਬੇਝਿਜਕ ਦੱਸੀਆਂ ਸਾਰੀਆਂ ਵੀਰੇ ਹੋਰਾਂ ਨੇ। ਬਾਕੀ ਇਹਨਾਂ ਨੇ ਮੈਨੂੰ ਇਹ ਵੀ ਕਿਹਾ ਵੀ ਜਦੋਂ ਵੀ ਲੋੜ ਹੋਈ ਤਾਂ ਮੈਂ ਨਾਲ ਖੜ੍ਹਾ ਤੁਹਾਡੇ, ਕੋਈ ਵੀ ਦਵਾਈ ਬੂਟੀ ਦੀ ਲੋੜ ਹੋਈ। ਤੇ ਹਾਂਜੀ, ਪੂਰੀ ਕਰਵਾਈ ਹੈ ਤੁਸੀਂ ਨੇ, ਕਲੀ ਵਗੈਰਾ ਸਾਰਾ ਕੁਝ ਆਪਾਂ ਨੂੰ ਪੂਰਾ ਦੱਸਿਆ, ਕਰਵਾਇਆ ਪਹਿਲਾਂ।
ਸ਼ੈੱਡ ਦੀ ਤਿਆਰੀ ਤੁਹਾਡੀ ਪ੍ਰੋਪਰ ਕਰਾ ਕੇ ਫਿਰ ਤੁਹਾਨੂੰ? ਜੀ।
ਤੇ ਕੋਈ ਗੱਲ ਨਹੀਂ, ਜਦੋਂ ਹੁਣ ਆਪਣੇ ਵਧੀਆ ਬੱਚੇ ਵੱਡੇ ਹੋਣਗੇ, ਮੈਂ ਵੀਡੀਓ ਬਣਾ ਕੇ ਫੇਰ ਪਾਉਂਗੀ, ਹਨਾ।
ਤੁਸੀਂ ਸ਼ੁਰੂ ਕਰੋ। ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਜ਼ਰੂਰ।
ਫਿਰ ਮੈਂ ਵੀਰੇ ਹੋਰਾਂ ਨੂੰ ਭੇਜੂੰਗੀ ਤੇ ਆਪਾਂ ਜ਼ਰੂਰ।
ਬਾਕੀ ਕੋਈ ਗੱਲ ਨਹੀਂ, ਤੁਸੀਂ ਸ਼ੁਰੂ ਕਰੋ।
ਹਾਂਜੀ
ਅੱਗੇ ਆਉਣ ਵਾਲੇ ਸਮੇਂ 'ਚ ਇਹਦੇ 'ਚ ਪ੍ਰੋਡਕਟ ਬਹੁਤ ਨੇ, ਆਉਣ ਵਾਲੇ ਸਮੇਂ 'ਚ ਅੱਗੇ ਤੁਹਾਨੂੰ ਅੱਗੇ ਦੀ ਅੱਗੇ ਲੈ ਕੇ ਜਾਵਾਂਗੇ।
ਹਾਂਜੀ ਹਾਂਜੀ।
ਬਾਕੀ ਜਿਨ੍ਹਾਂ ਨੇ ਜੀ ਬੁਕਿੰਗ ਕਰਾਉਣੀ ਹੈ, Grewal poultry king YouTube channel ਤੇ ਵੀਡੀਓ ਦੇਖ ਸਕਦੇ ਹੋ ਤੁਸੀਂ। 9814586919 ਸਾਡਾ ਫੋਨ ਨੰਬਰ ਹੈ ਤੇ ਤੁਸੀਂ ਕਾਲ ਕਰਕੇ ਬੁਕਿੰਗ ਕਰਵਾ ਸਕਦੇ ਹੋ ਜੀ। ਤੇ ਧੰਨਵਾਦ ਭੈਣੇ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ।